ਭਾਈ ਭਗਤੂ ਜੀ, ਜਿਨ੍ਹਾਂ ਦਾ ਜਨਮ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਬਚਨਾਂ ਨਾਲ ਹੋਇਆ। ਤੇ ਜਦੋਂ ਭਾਈ ਗੌਰੇ ਦਾ ਜਨਮ ਹੋਣਾ ਤੇ ਜਨਮ ਹੋ ਨਹੀਂ ਰਿਹਾ। ਭਾਈ ਭਗਤੂ ਨੂੰ ਆ ਕੇ ਬੇਨਤੀਆਂ ਕੀਤੀਆਂ ਸੀ ਸੰਗਤ ਨੇ, ਕਹਿਣ ਲੱਗੇ, ਮਹਾਰਾਜ ਕਿਰਪਾ ਕਰੋ। ਕਹਿਣ ਲੱਗੇ, ਜਨਮ ਹੋ ਜਾਏ ਬਾਲਕ ਦਾ। ਕਹਿਣ ਲੱਗੇ, ਭਾਈ ਭਗਤੂ ਜੀ, ਬਾਲਕ ਦੋਵਾਂ ਜਹਾਨਾਂ ਦਾ ਰਾਜ ਮੰਗਦਾ ਹੈ, ਇੱਥੋਂ ਦਾ ਵੀ ਤੇ ਅੱਗੇ ਦਾ। ਅਸੀਂ ਕਹਿੰਦੇ ਆ ਇੱਕ ਥਾਂ ਦਾ ਲੈ ਲੈ। ਪ੍ਰੇਮੀਆਂ ਨੇ ਬੇਨਤੀ ਕੀਤੀ, ਕਹਿਣ ਲੱਗੇ, ਭਾਈ ਭਗਤੂ ਜੀ ਕਿਰਪਾ ਕਰੋ। ਤੇ ਭਾਈ ਗੌਰਿਆ ਬਠਿੰਡੇ ਦਾ ਰਾਜਾ ਬਣਿਆ, ਸੇਵਾ ਕਰਦਾ ਹੈ, ਗੁਰੂ ਘਰ ਵੀ ਆਉਣਾ, ਸੇਵਾ ਵੀ ਕਰਨੀ ਇਸਨੇ। ਤੇ ਜਦੋਂ ਭਾਈ ਭਗਤੂ ਜੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਬਚਨ ਕੀਤਾ, ਕਹਿਣ ਲੱਗੇ, ਸੱਚੇ ਪਾਤਸ਼ਾਹ ਸੇਵਾ ਬਖਸ਼ੋ। ਗੁਰੂ ਹਰਿਰਾਇ ਸਾਹਿਬ ਮਹਾਰਾਜ ਨੇ ਬਚਨ ਕੀਤਾ, ਕਹਿਣ ਲੱਗੇ, ਬਜ਼ੁਰਗ ਵੱਡੇ ਗੁਰੂਆਂ ਦੇ ਸਮੇਂ ਬੜੀ ਸੇਵਾ ਕੀਤੀ ਹੈ, ਹੁਣ ਤਾਂ ਚਰਖਾ ਸਹੇੜ ਲਓ। ਜਦੋਂ ਇਹ ਬਚਨ ਕੀਤਾ ਹੈ, ਭਾਈ ਭਗਤੂ ਜੀ ਮਹਾਰਾਜ ਨੂੰ ਬੇਨਤੀ ਕੀਤੀ, ਕਹਿਣ ਲੱਗੇ, ਸੱਚੇ ਪਾਤਸ਼ਾਹ ਜਿਵੇਂ ਆਪ ਜੀ ਦਾ ਹੁਕਮ ਹੋਏਗਾ ਉਵੇਂ ਹੀ ਹੋਣਾ। ਘਰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਇੱਕ ਕੰਨਿਆ ਬੈਠੀ ਚਿੜੀਆਂ ਉਡਾ ਰਹੀ ਸੀ। ਭਾਈ ਭਗਤੂ ਨੇ ਬਚਨ ਕੀਤਾ, ਕਹਿਣ ਲੱਗੇ, ਬਾਜਰਾ ਚਿੜੀਆਂ ਗਵਾਹ ਹੋ ਗਿਆ ਵਿਆਹ। ਇਹ ਬਚਨ ਕਰਕੇ ਭਾਈ ਭਗਤੂ ਤਾਂ ਘਰ ਚਲਾ ਗਿਆ, ਚੜਾਈ ਕਰ ਗਏ। ਕੰਨਿਆ ਨੇ ਘਰ ਦੱਸਿਆ, ਉਹਨਾਂ ਪਤਾ ਕੀਤਾ, ਪਤਾ ਲੱਗਾ ਵੀ ਭਾਈ ਗੌਰੇ ਦਾ ਪਿਤਾ ਹੈ ਭਾਈ ਭਗਤੂ। ਭਾਈ ਗੌਰਾ ਮਾਤਾ ਵਾਂਗੂ ਸੇਵਾ ਕਰਦਾ ਹੈ। ਇੱਧਰ ਜਦੋਂ ਗੁਰੂ ਚਰਨਾਂ ਵਿੱਚ ਭਾਈ ਗੌਰਾ ਗੁਰੂ ਚਰਨਾਂ ਵਿੱਚ ਬੈਠਾ ਹੈ, ਤੇ ਬਚਨ ਚੱਲ ਪਏ ਤੇ ਜਿਹੜਾ ਚੌਰ ਬਰਦਾਰ ਸੀ ਨਾ, ਇਹਨੇ ਭਾਈ ਗੌਰੇ ਦੀ ਮਾਤਾ ਨੂੰ ਮਾੜਾ ਬੋਲ ਦਿੱਤਾ। ਜਦੋਂ ਭਾਈ ਗੌਰੇ ਨੇ ਸੁਣਿਆ, ਕੁਛ ਬੋਲ ਤੇ ਨਾ ਸਕਿਆ ਕਿਉਂਕਿ ਗੁਰੂ ਜੀ ਹਜ਼ੂਰੀ ਵਿੱਚ ਬੈਠਾ ਸੀ, ਪਰ ਕਹਿਣ ਲੱਗਾ ਕੋਈ ਨਹੀਂ। ਜਦੋਂ ਉਹ ਘੋੜੇ ਤੇ ਸਵਾਰ ਹੋ ਕੇ ਬਾਹਰ ਨਿਕਲਿਆ ਤੇ ਭਾਈ ਗੌਰੇ ਨੇ ਉਹਨੂੰ ਮਰਵਾ ਦਿੱਤਾ। ਕਹਿਣ ਲੱਗਾ ਵੀ ਬੋਲਿਆ ਤੇ ਬੋਲਿਆ ਕਿਵੇਂ? ਉਸ ਸਮੇਂ ਜਦੋਂ ਗੁਰੂ ਹਰਿਰਾਇ ਸਾਹਿਬ ਮਹਾਰਾਜ ਨੂੰ ਸਿੱਖਾਂ ਨੇ ਆ ਕੇ ਦੱਸਿਆ ਤੇ ਮਹਾਰਾਜ ਨੇ ਗੌਰੇ ਨੂੰ ਸਰਾਪ ਦਿੱਤਾ 101, ਤੇ ਨਾਲੇ ਬਚਨ ਕੀਤਾ ਕਿ ਇਹ ਸਾਡੇ ਮੱਥੇ ਨਾ ਲੱਗੇ। 101 ਸਰਾਪ ਦਿੱਤਾ ਤੇ ਇੱਕ ਸਰਾਪ ਦਿੱਤਾ ਸੀ ਕਿ ਫਾਹੇ ਲੱਗ ਕੇ ਮਰੇਗਾ। ਗੌਰੇ ਨੂੰ ਪਤਾ ਲੱਗ ਗਿਆ ਕਿ ਸੱਚੇ ਪਾਤਸ਼ਾਹ ਦਾ ਬਚਨ ਹੋ ਗਿਆ ਕਿ ਮੱਥੇ ਵੀ ਨਹੀਂ ਲੱਗਣਾ। ਤੇ ਇੱਧਰ ਗੁਰੂ ਹਰਿਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪ ਜੀ ਦੇ ਨਾਲ 2200 ਘੋੜ ਸਵਾਰ ਰਹਿੰਦਾ ਹੈ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਚਨ ਕੀਤਾ ਸੀ ਕਿ ਯੁੱਧ ਨਹੀਂ ਕਰਨਾ, ਫੌਜ ਨਾਲ ਰੱਖਣੀ ਪਰ ਯੁੱਧ ਨਹੀਂ ਕਰਨਾ। ਜਦੋਂ ਇਹ ਬਚਨ ਕੀਤਾ ਗੁਰੂ ਹਰਿਰਾਇ ਸਾਹਿਬ ਮਹਾਰਾਜ ਨੇ ਬੇਨਤੀ ਕੀਤੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ, ਮਹਾਰਾਜ ਜੇ ਕੋਈ ਚੜ੍ਹ ਕੇ ਹੀ ਆ ਜਾਏ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਚਨ ਕੀਤਾ ਸੀ, ਕਹਿਣ ਲੱਗੇ ਜੇ ਕੋਈ ਚੜ੍ਹ ਕੇ ਆਏਗਾ ਉਹ ਰਾਹ 'ਚ ਹੀ ਮਾਰਿਆ ਜਾਏਗਾ। ਇੱਧਰ ਬਾਬਾ ਧੀਰਮਲ ਜੀ ਨੇ ਗੁਰੂ ਹਰਿਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਆਪ ਜੀ ਆਓ ਤੇ ਇੱਥੇ ਦਰਸ਼ਨ ਦਿਓ। ਹੁਣ ਗੁਰੂ ਸਾਹਿਬ ਨੇ ਤੇ ਬਾਬਾ ਧੀਰਮਲ ਜੀ ਦੀ ਬੇਨਤੀ ਮੰਨੀ ਹੈ ਤੇ ਗੁਰੂ ਹਰਿਰਾਇ ਸਾਹਿਬ ਮਹਾਰਾਜ ਚੱਲ ਪਏ। ਇੱਧਰ ਰਸਤੇ ਵਿੱਚ ਜਾ ਰਹੇ ਨੇ ਗੁਰੂ ਕੇ ਮਹਿਲ ਸਾਹਿਬਜ਼ਾਦੇ, ਤੇ ਇਧਰੋਂ ਫੌਜ ਦੀ ਟੁਕੜੀ ਨੇ ਦੇਖਿਆ ਤੇ ਜਿਹੜਾ ਭਾਈ ਗੌਰਾ ਹੈ ਉਹ ਵੀ ਪਿੱਛੇ ਪਿੱਛੇ, ਵੀ ਸ਼ਾਇਦ ਕਿਰਪਾ ਹੋ ਜਾਏ। ਜਦੋਂ ਫੌਜ ਦੀ ਟੁਕੜੀ ਨੇ ਦੇਖਿਆ ਵੀ ਕੌਣ ਜਾ ਰਿਹਾ ਹੈ, ਗੁਰੂ ਹਰਿਰਾਇ ਸਾਹਿਬ ਮਹਾਰਾਜ ਤੇ ਸਿੱਖ ਤਾਂ ਅੱਗੇ ਨਿਕਲ ਗਏ, ਗੁਰੂ ਕੇ ਮਹਿਲ ਸਾਹਿਬਜ਼ਾਦੇ।
ਉਸ ਸਮੇਂ ਉਹਨਾਂ ਨੂੰ ਪਤਾ ਲੱਗਾ ਤੇ ਉਹ ਕਹਿਣ ਲੱਗੇ ਵੀ ਘੇਰਾ ਪਾਓ। ਇੱਧਰ ਗੌਰੇ ਨੂੰ ਪਤਾ ਲੱਗਾ, 500 ਜਵਾਨ ਨਾਲ ਸੀ। ਇੱਥੇ ਜਿਹੜੇ ਇਹ ਪਠਾਨ ਮੁਗਲ ਸਨ, ਇਹਨਾਂ ਦੇ ਨਾਲ ਇੱਥੇ ਯੁੱਧ ਹੋਇਆ। ਸਾਹਿਬਜ਼ਾਦੇ ਤੇ ਮਾਤਾ ਜੀ ਅੱਗੇ ਚਲੇ ਗਏ। ਜਿਸ ਸਮੇਂ ਯੁੱਧ ਹੋਇਆ, ਇੱਧਰ ਗੁਰੂ ਸਾਹਿਬ ਨੂੰ ਸਿੱਖ ਨੇ ਆ ਕੇ ਬੇਨਤੀ ਕੀਤੀ, ਕਹਿਣ ਲੱਗੇ ਸੱਚੇ ਪਾਤਸ਼ਾਹ ਘੇਰਾ ਪੈ ਗਿਆ, ਕਿਰਪਾ ਕਰੋ। ਤੇ ਧੰਨ ਗੁਰੂ ਹਰਿਰਾਇ ਸਾਹਿਬ ਮਹਾਰਾਜ ਨੇ ਬਚਨ ਕੀਤਾ ਸੀ, ਕਹਿਣ ਲੱਗੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾਦਾ ਜੀ ਦਾ ਬਚਨ ਹੈ, ਜਿਹੜਾ ਚੜ੍ਹ ਕੇ ਆਏਗਾ ਉਹ ਰਸਤੇ 'ਚ ਹੀ ਮਾਰਿਆ ਜਾਏਗਾ, ਯੁੱਧ ਨਹੀਂ ਕਰਨਾ। ਇੱਧਰ ਗੌਰੇ ਨੇ ਯੁੱਧ ਕੀਤਾ ਤੇ ਜਦੋਂ ਗੁਰੂ ਹਰਿਰਾਇ ਸਾਹਿਬ ਮਹਾਰਾਜ ਨੂੰ ਪਤਾ ਲੱਗਾ, ਮਹਾਰਾਜ ਕਹਿਣ ਲੱਗੇ ਜਾਓ ਗੌਰੇ ਨੂੰ ਸੱਦ ਕੇ। ਜਦੋਂ ਸਿੱਖ ਸੱਦਣ ਵਾਸਤੇ ਜਾਂਦਾ ਹੈ, ਗੌਰਾ ਕਹਿੰਦਾ ਮੈਂ ਆਉਣਾ, ਬਸਤਰ ਬਦਲਣਾ, ਖੂਨ ਨਾਲ ਲਿਬੜੇ ਹੋਏ ਨੇ। ਇਧਰੋਂ ਫਿਰ ਮਹਾਰਾਜ ਨੇ ਦੂਸਰਾ ਸੰਦੇਸ਼ਾ ਕਰ ਲਿਆ, ਛੇਤੀ ਆ। ਸਿੱਖ ਜਦੋਂ ਗਿਆ, ਭਾਈ ਗੌਰਾ ਕਹਿਣ ਲੱਗਾ ਮਹਾਰਾਜ ਦਾ ਹੁਕਮ ਹੈ। ਕਹਿਣ ਲੱਗਾ ਬਸਤਰ ਬਹੁਤ ਲਿਬੜੇ ਨੇ, ਮੈਂ ਛੇਤੀ ਬਦਲ ਕੇ। ਤੀਸਰਾ ਸੁਨਾ ਮਹਾਰਾਜ ਨੇ ਘੱਲਿਆ। ਕਹਿਣ ਲੱਗੇ ਮਹਾਰਾਜ ਦਾ ਹੁਕਮ ਹੈ, ਜੇ ਨਹੀਂ ਆਉਂਦਾ ਤਾਂ ਅਸੀਂ ਆਉਂਦੇ। ਕਹਿਣ ਲੱਗਾ ਨਹੀਂ, ਮੈਂ ਚੱਲਦਾ। ਗੁਰੂ ਚਰਨਾਂ ਦੇ ਵਿੱਚ ਪਹੁੰਚਿਆ ਤੇ ਜਿਸ ਗੁਰੂਦੇਵ ਨੇ ਧੰਨ ਗੁਰੂ ਹਰਿਰਾਇ ਸਾਹਿਬ ਮਹਾਰਾਜ ਨੇ 101 ਬਚਨ ਕੀਤਾ ਸੀ, ਸ਼ਰਾਪ ਦਿੱਤਾ ਸੀ, ਕਹਿਣ ਲੱਗੇ ਕਿਹੜੀਆਂ ਕਿਹੜੀਆਂ ਜੂਨਾਂ ਵਿੱਚ ਜਾਏਗਾ। ਤੇ ਗੁਰੂ ਸ਼੍ਰੀ ਹਰਿਰਾਇ ਸਾਹਿਬ ਮਹਾਰਾਜ ਹੁਣ ਬਚਨ ਕਰ ਰਹੇ ਨੇ, ਹੁਣ ਕੁੱਤਾ ਵੀ ਨਹੀਂ ਬਣੇਗਾ। ਜੋ ਬਚਨ ਕੀਤੇ ਸਨ ਉਹ ਉਲਟੇ ਕਰੀ ਜਾ ਰਿਹਾ, ਹੁਣ ਆ ਵੀ ਨਹੀਂ ਬਣੇਗਾ, ਆ ਵੀ ਨਹੀਂ, ਆ ਵੀ ਨਹੀਂ, ਆ ਵੀ ਨਹੀਂ। ਜਦੋਂ 100 ਬਚਨ ਕਰ ਦਿੱਤਾ ਗੁਰੂ ਸਾਹਿਬ ਨੇ, ਇੱਕ ਬਚਨ ਰਹਿ ਗਿਆ ਫਾਹੇ ਲੱਗਣ ਵਾਲਾ। ਤੇ ਇਸ ਭਾਈ ਗੌਰੇ ਨੇ ਬੇਨਤੀ ਕੀਤੀ, ਕਹਿਣ ਲੱਗੇ ਸੱਚੇ ਪਾਤਸ਼ਾਹ ਕਿਰਪਾ ਕਰੋ ਇਹ ਬਚਨ ਰਹਿਣ ਦਿਓ, ਇਹ ਬਚਨ ਰਹਿਣ ਦਿਓ ਕਿ ਫਾਹੇ ਲੱਗ ਕੇ ਮਰਨ ਵਾਲਾ ਇਹ ਬਚਨ ਰਹਿਣ ਦਿਓ। ਜਦੋਂ ਧੰਨ ਗੁਰੂ ਹਰਿਰਾਇ ਸਾਹਿਬ ਮਹਾਰਾਜ ਨੇ ਬਚਨ ਕੀਤਾ, ਕਹਿਣ ਲੱਗੇ ਠੀਕ ਹੈ, ਫਾਹੇ ਲੱਗ ਕੇ ਮਰੇਗਾ ਪਰ ਮੌਤ ਸੌਖੀ ਹੋ ਜਾਏਗੀ, ਸੁਖੈਨ ਹੋ ਜਾਏਗੀ। ਗੁਰੂ ਕਿਰਪਾ ਕਰਦੇ ਨੇ।
ਜਿੰਨੇ ਟੁੱਟੀ ਹੋਈ ਗੰਢ ਲਈ ਹੈ, ਜਿਹੜਾ ਬੇਮੁਖ ਹੋ ਗਿਆ ਉਹਦੇ ਤਾਂ ਜਨਮਾਂ ਦੇ ਜਨਮ ਲੱਗ ਜਾਂਦੇ ਨੇ, ਜਿਹੜਾ ਬੇਮੁਖ ਹੋ ਜਾਏ। ਤਾਂ ਹੀ ਇਉਂ ਪੜ੍ਹਦੇ ਨੇ। ਲੱਗਦੇ ਨੇ ਜਨਮ ਵਿਜੋਗ ਗੁਰਾਂ ਤੋਂ ਬੇਮੁਖ ਹੋਇਆ, ਲੱਗਦੇ ਨੇ ਜਨਮ ਵਿਜੋਗ ਗੁਰਾਂ ਤੋਂ ਬੇਮੁਖ ਹੋਇਆ ਜੀ।
ਲੱਗਦੇ ਨੇ ਜਨਮ ਵਿਜੋਗ ਗੁਰਾਂ ਤੋਂ ਬੇਮੁਖ ਹੋਇਆ ਜੀ। ਲੱਗਦੇ ਨੇ ਗੁਰਾਂ ਤੋਂ ਬੇਮੁਖ ਹੋਇਆ ਜੀ।
ਲੱਗਦੇ ਨੇ ਜਨਮ ਵਿਜੋਗ, ਲੱਗਦੇ ਨੇ ਜਨਮ ਵਿਜੋਗ ਗੁਰਾਂ ਤੋਂ ਬੇਮੁਖ ਹੋਇਆ ਜੀ। ਲੱਗਦੇ ਨੇ ਜਨਮ ਵਿਜੋਗ ਗੁਰਾਂ ਤੋਂ ਬੇਮੁਖ ਹੋਇਆ ਜੀ।
ਲੱਗਦੇ ਨੇ ਜਨਮ ਵਿਜੋਗ ਗੁਰਾਂ ਤੋਂ ਬੇਮੁਖ ਹੋਇਆ ਜੀ। ਲੱਗਦੇ ਨੇ ਜਨਮ ਵਿਜੋਗ ਗੁਰਾਂ ਤੋਂ ਬੇਮੁਖ ਹੋਇਆ। ਲੱਗਦੇ ਨੇ ਜਨਮ ਵਿਜੋਗ ਗੁਰਾਂ ਤੋਂ ਬੇਮੁਖ ਹੋਇਆ ਜੀ। ਲੱਗਦੇ ਨੇ ਜਨਮ ਵਿਜੋਗ ਗੁਰਾਂ ਤੋਂ ਬੇਮੁਖ ਹੋਇਆ ਜੀ।
ਤੋਂ ਬੇਮੁਖ ਹੋਇਆ ਜੀ, ਗੁਰਾਂ ਤੋਂ ਬੇਮੁਖ ਹੋਇਆ ਜੀ।
ਗੁਰਾਂ ਤੋਂ ਬੇਮੁਖ ਹੋਇਆ ਜੀ, ਗੁਰਾਂ ਤੋਂ ਬੇਮੁਖ ਹੋਇਆ, ਬੇਮੁਖ ਹੋਇਆ ਜੀ, ਗੁਰਾਂ ਤੋਂ ਬੇਮੁਖ ਹੋਇਆ ਜੀ।
ਗੁਰਾਂ ਤੋਂ ਬੇਮੁਖ ਹੋਇਆ ਜੀ, ਗੁਰਾਂ ਤੋਂ ਬੇਮੁਖ ਹੋਇਆ ਜੀ।
ਬੇਮੁਖ ਹੋਇਆ ਜੀ, ਗੁਰਾਂ ਤੋਂ ਬੇਮੁਖ ਹੋਇਆ, ਬੇਮੁਖ ਹੋਇਆ ਜੀ, ਗੁਰਾਂ ਤੋਂ ਬੇਮੁਖ ਹੋਇਆ ਜੀ।
ਗੁਰਾਂ ਤੋਂ ਬੇਮੁਖ ਹੋਇਆ ਜੀ, ਗੁਰਾਂ ਤੋਂ ਬੇਮੁਖ ਹੋਇਆ ਜੀ।
ਬੇਮੁਖ ਹੋਇਆ ਜੀ, ਗੁਰਾਂ ਤੋਂ ਬੇਮੁਖ ਹੋਇਆ ਜੀ। ਬੇਮੁਖ ਹੋਇਆ ਜੀ, ਗੁਰਾਂ ਤੋਂ ਬੇਮੁਖ ਹੋਇਆ ਜੀ।
ਲੱਗਦੇ ਨੇ ਜਨਮ ਵਿਜੋਗ, ਗੁਰਾਂ ਤੋਂ ਬੇਮੁਖ ਹੋਇਆ ਜੀ। ਲੱਗਦੇ ਨੇ ਜਨਮ ਵਿਜੋਗ, ਗੁਰਾਂ ਤੋਂ ਬੇਮੁਖ ਹੋਇਆ ਜੀ।
ਲੱਗਦੇ ਨੇ ਜਨਮ ਵਿਜੋਗ, ਗੁਰਾਂ ਤੋਂ ਬੇਮੁਖ ਹੋਇਆ ਜੀ। ਲੱਗਦੇ ਨੇ ਜਨਮ ਵਿਜੋਗ, ਗੁਰਾਂ ਤੋਂ ਬੇਮੁਖ ਹੋਇਆ ਜੀ। ਲੱਗਦੇ ਨੇ ਜਨਮ ਵਿਜੋਗ, ਗੁਰਾਂ ਤੋਂ ਬੇਮੁਖ ਹੋਇਆ ਜੀ। ਲੱਗਦੇ ਨੇ ਜਨਮ ਵਿਜੋਗ, ਗੁਰਾਂ ਤੋਂ ਬੇਮੁਖ ਹੋਇਆ ਜੀ।
ਜਿਹੜਾ ਗੁਰੂ ਤੋਂ ਬੇਮੁਖ ਹੋ ਜਾਏ, ਜਨਮਾਂ ਦੇ ਜਨਮ ਪਤਾ ਨਹੀਂ ਕਿੱਥੇ ਮਨੁੱਖ ਨੂੰ ਧੱਕੇ ਖਾਣੇ ਪੈਂਦੇ। ਸਾਹਿਬ ਕਿਰਪਾ ਕਰਨ ਤੇ ਸੋਝੀ ਪੈਂਦੀ ਹੈ। ਭਾਈ ਗੌਰੇ ਨੇ ਗੁਰੂ ਮਹਾਰਾਜ ਨੂੰ ਪ੍ਰਸੰਨ ਕਰ ਲਿਆ। ਟੁੱਟੀ ਹੋਈ ਗੰਢ ਲਈ, ਟੂਟੀ ਗੰਢਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਿਤਪਾਲ। ਸਾਹਿਬ ਨੇ ਕਿਰਪਾ ਕੀਤੀ ਹੈ। ਐਸੇ ਗੁਰਦੇਵ ਧੰਨ ਸ਼੍ਰੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਪ੍ਰਕਾਸ਼ ਹਰ ਸਾਲ 1 ਫਰਵਰੀ ਨੂੰ ਇਸ ਸਥਾਨ ਤੇ ਮਨਾਇਆ ਜਾਂਦਾ ਹੈ।